ਚੁੰਨੀ।
ਜਿਹੜੀ ਲੈ ਕੇ
ਉਹ ਹਾਂ ਸੱਚ, ਜਿਹੜੀ ਤੂੰ ਲੈ ਕੇ ਆਈ ਤੇ ਉਹ ਤੂੰ ਲਈ ਹੋਣੀ।
ਉਹ ਤਾਂ ਨਹੀਂ ਦਿੱਤੀ ਸੀਗੀ।
ਹਾਂ।
ਉਹ ਅਬੂ ਦੇ ਥੋੜੇ ਨਹੀਂ ਕਰਾ ਤੇ ਬੀਬੀ ਕਹਿੰਦੀ ਨਵਾਂ ਕੱਪੜਾ ਹਲੇ ਕੋਈ ਨਹੀਂ ਪਾਣਾ, ਵਹਿਮ ਪੈਂਦੇ ਰਾਤ ਨੂੰ।
ਪਾਣਾ ਹੁਣ ਤਾਂ ਪਾ ਲੈ ਨਾ, ਹੁਣ ਤਾਂ ਲੈ ਲੈ।
ਕੱਲ ਨੂੰ ਲਵਾਂਗੀ, ਕੱਲ ਨੂੰ ਲਵਾਂਗੀ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਆ ਗਰਦਨ ਗਰਦਨ ਆ ਰਹੀ ਆ ਇੱਥੇ ਬਸ, ਹੁਣ ਠੀਕ ਆ।
ਹੈ ਠੀਕ ਆ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਕਿਉਂਕਿ ਕੈਮਰਾ ਪੁੱਠਾ ਇੱਧਰ ਚੱਕ ਲਿਆ ਸੀ ਭਾਂਡੇ ਫਲੀਆਂ ਤੋੜਨ ਨੂੰ।
ਅਗਲੇ ਕਹਿਣਗੇ ਕੱਲੀ ਗਰਦਨ ਆ, ਮੂੰਹ ਕਿੱਥੇ ਆ?
ਮੂੰਹ ਉੜ ਗਿਆ, ਗਰਦਨ ਰਹਿ ਗਈ, ਮੂੰਹ ਕੱਟ ਗਿਆ। ਤੇ ਹੁਣ ਚੱਲਿਆ ਸੀ ਨੀਚੇ ਫਲੀਆਂ ਤੋੜਨ ਪਹਿਲੀ ਵਾਰ।
ਪਹਿਲੀ ਵਾਰ।
ਮਾੜੀ ਜਿਹੀ ਛਾਂ ਤਾਂ ਆਊਗੀ ਹਨਾ।
ਪਹਿਲਾਂ ਬੱਦਲ ਅੱਜ
ਪਹਿਲਾਂ ਬੱਦਲ ਦਾ ਸੀ, ਛੇਤੀ ਭੱਜਣ ਲੱਗੇ ਤੇ ਬੱਦਲ 'ਚ ਵੀ ਮੀਂਹ ਆਊਗਾ, ਤੋੜ ਕੇ ਲਿਆਵਾਂਗੇ। ਜਦ ਅਸੀਂ ਆ ਗਏ ਹੁਣ।
ਸਾਨੂੰ ਐ ਤਾਂ ਕਣੀਆਂ 'ਚ ਸਬਜ਼ੀ ਤੋੜਾਂਗੇ।
ਹੋਰ ਹੁਣ ਧੁੱਪ ਆ ਗਈ ਆ, ਦੇਖ ਲਓ ਹੁਣ ਅੱਜ ਸਬਜ਼ੀ ਤੋਂ ਭੱਜ ਗਿਆ।
ਇੱਧਰ ਜੀ ਲੰਘ ਗਿਆ ਬੱਦਲ, ਇੱਧਰ ਜੀ।
ਮੀਂਹ ਤਾਂ ਦੱਸਿਆ ਵਾ, ਕਹਿੰਦੇ ਆਊਗਾ ਹਨਾ।
ਹਾਂ, ਆ ਵੀ ਵਧੀਆ। ਫਿਰ ਉਹ ਲਿਆਂਦੇ ਆਪਾਂ ਗੋਲ ਗੋਲ ਟੋਪੀਆਂ ਜਿਹੀ ਨੀ ਹੁੰਦੀ ਜਿਹੜੀਆਂ
ਛਤਰੀ ਛਾਂ ਆਊਗੀ ਵੀ ਫਿਰ ਉਹ ਧੁੱਪ ਜਾਂ ਸਬਜ਼ੀ ਤੋੜਨ ਆਇਆ ਕਰੂੰਗੀਆਂ ਵੀ।
ਅੰਗਰੇਜ਼ਣਾਂ ਲੈਂਦੀਆਂ ਨੇ।
ਇਹ ਹਾਂ ਆਪਾਂ ਤੋੜ ਕੇ ਨਾ, ਹਾਂ ਆਪਾਂ ਸਿਰ ਤੇ ਲਾ ਕੇ ਫਿਰ ਸਬਜ਼ੀ ਤੋੜਿਆ ਕਰਾਂਗੇ ਹਨਾ।
ਹੈ ਹੋਰ ਚੁੱਲ੍ਹੇ ਤੇ ਵੀ ਬਹਿ ਸਕਦੇ।
ਚੁੱਲ੍ਹੇ ਤੇ ਤਾਂ ਬਹਿ ਸਕਦੇ ਆ, ਕਿਉਂਕਿ ਆਪਣਾ ਕੰਮ ਨਾ ਬਹੁਤ ਧੁੱਪ 'ਚ ਵੀ ਹੁੰਦਾ ਹੈ ਨਾ, ਫਿਰ ਅਸੀਂ ਉਹ ਲੈ ਸਕਦੇ ਹਾਂ।
ਹੋਰ ਹੋਰ
ਹਾਂ
ਕਿਉਂਕਿ ਚੁੰਨੀਆਂ ਵੀ ਇੰਨੀ ਧੁੱਪ ਨਹੀਂ ਰੋਕਦੀ
ਹੋਰ
ਉਹਦੀ, ਫਿਰ ਜਿਹੜੀ ਛਾਂ ਆ ਟੋਪੀ ਦੀ, ਉਹ ਗੋਲ ਜਿਹੀ ਮੂੰਹ ਤੇ ਵੀ ਆਊਗੀ।
ਹਾਂ, ਦੇਖੀ ਕਿੰਨੇ ਕੀੜੇ ਚੜੇ ਹੋਏ ਆ ਨਾ ਫਲੀਆਂ ਤੇ, ਫਲੀਆਂ ਤਾਂ ਖਾਸੀਆਂ ਹੀ।
ਆਪਾਂ ਨੂੰ ਦੇਖ ਕੇ ਕਹਿਣਗੇ ਲੈ,
ਮੈਂ ਆਇਆ ਮੜਾ ਉਹਨੂੰ ਰਲਾਇਆ ਮੈਂ ਕਿਹਾ।
ਓਕੇ ਹੈ,
ਆਪਾਂ ਨੂੰ ਦੇਖ ਕੇ ਫਿਰ ਕਹਿਣਗੇ ਲੈ ਇਹ ਜ਼ਿਆਦਾ ਹਵਾ ਚ ਆ ਗਈਆਂ।
ਜ਼ਿਆਦੇ ਹਵਾ ਚ ਆ ਗਈਆਂ। ਹੁਣ ਧੁੱਪ ਹੈ ਭਾਈ ਹੁਣ।
ਇਹਨਾਂ ਤੇ ਕੀੜੇ ਵੀ ਬਹੁਤ ਹੁੰਦੇ ਨੇ।
ਆਰੇ ਕਿੰਨੇ ਚੜੇ, ਕਿਤੇ ਮੈਂ ਡੱਕੇ ਤੋੜੀ ਜਾਵਾਂ। ਆਹ ਠੀਕ ਹੈ।
ਹਾਂ ਹਾਂ, ਬਣਾਈ ਕੀੜੇ ਵੀ ਬਹੁਤ ਹੁੰਦੇ ਨੇ ਇਹਨਾਂ ਤੇ, ਕੀੜੇ ਪਤਾ ਨੀ ਕਿੱਥੇ।
ਇਹਨਾਂ ਦੇ ਕੀੜੇ ਬਹੁਤ ਝੜਦੇ ਨੇ। ਆ ਲੈ, ਮੈਂ ਪਹਿਲਾਂ ਕੀੜੇ ਹੀ ਝਾੜਾਂ, ਮੈਂ ਕੀੜੇ ਜਾਂ ਨੀ ਝਾੜੀ ਜਾਂਦੀ ਹਾਂ, ਤੂੰ ਤੋੜੀ ਜਾ। ਉਹ ਕੀੜੇ ਬਹੁਤ ਝੜ ਰਹੇ ਆ ਨਾ ਪਰ
ਝਾੜ ਝਾੜ ਕੇ ਤੋੜੀ ਜਾਓ, ਝਾੜ ਝਾੜ ਕੇ।
ਹੈ ਝਾੜ ਝਾੜ ਕੇ ਨਾ। ਕਾਨੂੰ ਝਾੜੂ ਲਿਆਣਾ ਤਾਂ ਉੱਪਰ ਉੱਪਰ ਤੇ ਨਾ ਝਾੜੀ ਜਾਣੇ ਤੇ।
ਹਾਲੇ ਪੱਕੀਆਂ ਨਹੀਂ, ਹਾਲੇ ਕੱਚੀਆਂ ਨੇ।
ਆਏ ਕੀੜਾ ਲੜਦਾ ਨਹੀਂ ਹੈਗਾ।
ਅੱਜ ਸਵੇਰੇ ਬਹੁਤ ਤੋੜੀਆਂ ਇੱਕ ਵਾਰ ਤੋੜ
ਲੜਦਾ ਨਹੀਂ ਆ,
ਨਹੀਂ ਲੜਦਾ ਨਹੀਂ ਹੁੰਦਾ।
ਬਣਾ ਤਾਂ ਬਣਾਉਣੀਆਂ ਤਾਂ ਅਸੀਂ ਹੋਣੇ ਆ, ਤੋੜੀਆਂ ਸਵੇਰੇ ਬਹੁਤ ਹੈ,
ਪਰ ਜਦ ਉੱਪਰ ਚੜ ਜਾਂਦੇ ਨੇ ਫਿਰ ਤਾਂ ਉਹ ਲੱਗਦਾ ਹੀ ਆ ਨਾ।
ਕਿਉਂਕਿ ਸਵੇਰੇ ਤੋੜ ਕੇ ਨਾ ਬੀਬੀ ਦੀ ਭੈਣ ਨੂੰ ਦਈਆਂ ਨੇ, ਉਹ ਅੱਜ ਚਲੇ ਗਈ, ਉਹਨੂੰ ਫਲੀਆਂ ਤੋੜ ਕੇ ਦਈਆਂ ਹਨਾ।
ਹਾਂ,
ਹੂੰ।
ਇਸ ਕਰਕੇ ਅਸੀਂ ਤਾਂ ਪਹਿਲੀ ਅਸੀਂ ਤਾਂ ਅੱਜੇ ਬਣਾਉਣੀਆਂ ਏ।
ਇਹਨੂੰ ਖਿੱਚਣਾ, ਇਹਨੂੰ ਪਤਾ ਕਿਵੇਂ ਤੋੜਿਆ ਕਰ,
ਹੂੰ
ਐਵੇਂ ਗੁੱਠੇ ਦੱਬ ਕੇ ਜਿਵੇਂ ਮੈਂ
ਜਿੱਥੇ ਗੁੱਠਾ ਦੱਬਦੀ ਨਾ, ਗੁੱਠੇ ਨਾਲ ਦੱਬ ਦਿਆ ਕਰ ਮਾੜੀ ਜੀ।
ਨਾ ਮੈਂ ਗੁੱਠੇ ਨਾਲ ਤੋੜੀ ਆ ਆਹ।
ਤੋੜ ਰਹੀ ਹਾਂ। ਇਹ ਫਿਰ ਨਹੀਂ ਆ।
ਹਾਂ, ਨਹੀਂ ਤਾਂ ਸੁੱਕ ਜੂਗਾ ਇਹ ਜੇ ਹਿੱਲ ਗਿਆ।
ਹਾਂ, ਖਿੱਚ ਕੇ ਫਿਰ ਇਹਦਾ ਪਿੰਡਾ ਹੀ ਨਾਲ ਆ ਜਾਊਗਾ।
ਇਹਦੇ 'ਚ ਜੜ ਨਹੀਂ ਨਾ ਡੂੰਘੀ ਹੁੰਦੀ ਇਹਦੀ।
ਮੈਨੂੰ ਸਬਜ਼ੀਆਂ ਨਾ ਇਸ ਬਾਰੇ ਤੋੜਨੀਆਂ ਸਿੱਖੀਆਂ, ਮੈਂ ਨੀ ਸਬਜ਼ੀਆਂ ਮੈਨੂੰ ਤੋੜਨੀਆਂ ਹੀ ਨਹੀਂ ਆਉਂਦੀਆਂ ਸਾਰੀਆਂ, ਹੁਣ ਸਿੱਖ ਗਈ ਹੌਲੀ ਹੌਲੀ।
ਇਹਨਾਂ ਤੇ ਕੀੜੇ ਹਮੇਸ਼ਾ ਹੁੰਦੇ ਨੇ, ਪਤਾ ਨਹੀਂ ਕੀ ਹੁੰਦਾ ਇਹਨਾਂ ਤੇ, ਮਿੱਠੀਆਂ ਹੁੰਦੀਆਂ ਨੇ ਆਹ।
ਹਾਂ ਪਤਾ ਨੀ ਨਾ ਮਿੱਠੀਆਂ ਕਿੱਥੇ ਹੁੰਦੀਆਂ, ਆਪਾਂ ਖਾਂਦੇ ਨੀ ਹੁੰਦੀਆਂ ਤਾਂ ਫਿੱਕੀਆਂ ਹੀ।
ਥੋੜਾ ਟਾਈਮ ਖਾਣਗੇ ਫਿਰ ਜੀ ਅੱਕ ਜੂਗਾ।
ਸਾਰੀਆਂ ਫਲੀਆਂ ਤੋੜ ਕੇ ਲੈ ਕੇ ਜਾਣੀਆਂ ਨੇ।
ਇੱਕ ਵੀ ਨੀ ਛੱਡਣੀ।
ਨਾ।
ਫਲੀਆਂ ਤਾਂ ਬਹੁਤ ਲੱਗੀਆਂ ਮਨੇ।
ਹੋਰ ਸਵੇਰੇ ਵੀ ਤਾਂ ਕਿੰਨੀਆਂ ਤੋੜੀਆਂ ਨੇ। ਇੱਕੋ ਲੱਖ ਉਤਰ ਆਈਆਂ ਸਾਰੀਆਂ ਹਨਾ।
ਹਾਂ, ਪਰਸੋਂ ਚੌਥੇ ਛੋਟੀਆਂ ਛੋਟੀਆਂ ਤੀਆਂ।
ਹੈ।
ਹੁਣ ਤਾਂ ਤੀਏ ਦਿਨ ਉਤਰੇ ਕਰਨਗੇ, ਦੇਖਿਓ। ਮੈਂ ਵੀ ਉੱਧਰ ਹੁੰਦੀ ਸ਼ਾਇਦ।
ਹਾਂ, ਇੱਧਰ ਛਾਂ ਚ ਆ ਕੇ ਤੋੜ। ਇੱਧਰ ਜ਼ਿਆਦੇ ਆ, ਉੱਧਰ ਤਾਂ ਤੋੜ ਲਈਆਂ ਸਵੇਰੇ ਅੱਧੀਆਂ। ਇੱਧਰ ਜ਼ਿਆਦੇ ਆ, ਹਾਂ, ਇੱਧਰ ਤਾਂ ਤੋੜ ਲਈਆਂ ਸਵੇਰੇ।
ਹਾਂ, ਤਾਂ ਹੀ ਇੱਧਰ ਪੱਕੀਆਂ ਨੇ।
ਹੋਰ ਅੱਜ ਦਰਾਣੀ ਜਠਾਣੀ ਲੱਗੀਆਂ ਸਬਜ਼ੀ ਤੋੜਨ।
ਕੀੜੇ ਵੀ ਨਾ ਖਾਣਗੇ।
ਕੀੜਿਆਂ ਤੇ ਬਚ ਕੇ। ਦੰਦੀ ਤਾਂ ਨਹੀਂ ਵੱਢਦੇ ਕੀੜੇ?
ਨਹੀਂ ਨਹੀਂ,
ਆ ਨਹੀਂ ਮੈਨੂੰ ਕਹਿੰਦੇ ਕੁਛ, ਪਰ ਜਰਾ ਉੱਪਰ ਚੜ੍ਹਦੇ ਨੇ,
ਇਹ ਕੀੜੇ ਦੂਏ ਨੇ,
ਹਾਂ, ਕਈ ਕੀੜੇ ਲੜੀ ਜਾਂਦੇ ਨੇ।
ਡਰ ਡਰ ਲੱਗਦਾ ਜਦ ਉੱਪਰ ਚੜ੍ਹਦੇ ਨੇ।
ਇਹ ਕੀੜੇ ਹੋਰ ਆਉਂਦੇ ਨੇ।
ਹੋਰ ਲੈ ਤੋੜ, ਝਾੜ ਕੇ ਤੋੜ ਲਈਏ।
ਹਾਏ ਹਾਏ,
ਕੀ ਹੋ ਗਿਆ?
ਚੜ੍ਹਦਾ ਉੱਪਰ।
ਅਸੀਂ ਤਿੰਨੇ ਜਣੇ ਦੇਖੋ ਫਲੀਆਂ ਤੋੜਨ ਲੱਗੇ ਹੋਏ ਆ ਇੱਥੇ। ਫਟਾਫਟ ਟੁੱਟ ਜਾਣਗੀਆਂ ਕਿਉਂਕਿ ਕੀੜੇ ਬਹੁਤ ਜ਼ਿਆਦਾ ਏ, ਡਰ ਲੱਗ ਰਿਹਾ।
ਧੁੱਪ ਵੀ, ਧੁੱਪ ਵੀ।
ਧੁੱਪ ਤਾਂ ਚੱਲ ਥੋੜੀ ਜਿਹੀ ਅੱਧੀ ਜਿਹੀ ਉਧਰ ਨੂੰ ਚਲੇ ਗਈ, ਛਾਂ ਆ ਗਈ, ਪਰ ਕੀੜੇ ਜ਼ਿਆਦੇ ਹੈ।
ਹਾਂ, ਛਾਂ ਆ ਗਈ। ਐਵੇਂ ਦੇਖ ਕੇ ਤੋੜਨੀਆਂ ਪੈਂਦੀਆਂ ਨੇ ਵੀ ਆਹ ਨਾ ਹਿੱਲ ਜੇ ਨਾ ਥੱਲੋਂ।
ਹੈ। ਹਾਂ, ਵਿੱਚ ਵਿੱਚ ਜੇ ਜ਼ਿਆਦੇ ਲੱਗੀ ਹੋਈ ਆ ਨਾ ਮੋਟੀਆਂ।
ਮੋਟੀਆਂ ਮੋਟੀਆਂ ਤੋੜ ਲਓ।
ਹਾਂ,
ਹੈਗੀਆਂ।
ਉਹ ਕੀ ਆ ਵੀ ਲੈ ਕੇ ਜਾਣਾ ਤੋੜ ਕੇ।
ਨਾ ਨਾ, ਵੱਡਾ ਹੋ ਜਾਂਦੇ ਫਿਰ ਲੈ ਜਾਂਗੇ।
ਅੱਛਾ।
ਆਦੇ ਆ ਲੱਗ ਰਹੀਆਂ ਉੱਧਰ ਨੇ।
ਹਰੀਆਂ ਸਬਜ਼ੀਆਂ ਤਾਂ ਐਤਕੀ ਸੋਹਣੀਆਂ ਲੱਗ ਰਹੀਆਂ।
ਆਹ ਸਵੇਰੇ ਆਹ ਖੁੰਝੇ 'ਚ ਤਾਂ ਬਹੁਤ ਖੜੀਆਂ ਤੀਆਂ।
ਬਸ ਅਸੀਂ ਉਹ ਖਾ ਖਾ ਜੇ ਨਾ ਦਿਮਾਗ ਨਾ ਮਨ ਉਹ ਅੱਕ ਗਿਆ ਖਾ ਖਾ ਕੇ।
ਜਦ ਮੈਂ ਭਰਨ ਆਇਆ ਸਵੇਰੇ,
ਉਹੀ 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 ਹੈ ਨਾ।
ਹੋਰ
ਜੇ ਨਾ ਹੋਣ ਤਾਂ ਆਈ ਮੁੱਲ ਲੈ ਕੇ ਖਾਂਦੇ ਆ ਨਾ।
ਹੁਣ ਆਹੀ ਖਾਈ ਜਾਂਦੇ ਆ ਮੁੱਲ ਦੀ, ਤਾਂ ਅਸੀਂ ਕੋਈ ਲੈ ਕੇ ਨਹੀਂ ਆਈ।
ਫਿਰ ਕੌਲੇ 'ਚ ਵੀ ਨਹੀਂ ਕੋਈ ਛੱਡਦਾ ਹੈਗਾ।
ਨਾ, ਜਿਵੇਂ ਹੁਣ ਭਰਿੰਡੀਆਂ ਹਨਾ ਜੀ।
ਜੇ ਮੁੱਲ ਦੀਆਂ ਹੋਣ ਫਿਰ ਕੌਲੇ 'ਚ ਕੋਈ ਨਹੀਂ ਛੱਡਦਾ।
ਜਿਹੜੀ ਨਾ ਪਸੰਦ ਆ ਉਹ ਤਾਂ ਲਾਈਆਂ ਵੀ ਨਹੀਂ, ਜਿਹੜੇ ਖਾਂਦੇ ਨਹੀਂ।
ਹੋਰ
ਕੀੜੇ ਵੀ ਕਿੰਨੇ ਮੋਟੇ ਮੋਟੇ ਨੇ।
ਲੋ ਜੀ, ਹੁਣ ਧੁੱਪ ਬਹੁਤ ਆ ਗਈ। ਹੁਣ ਅਸੀਂ ਅੰਨੇ ਤੋਂ ਇੱਧਰ ਜੇ ਨੂੰ ਧੁੱਪ ਹੋ ਗਈ, ਅੰਨੇ ਅਸੀਂ ਤੋੜ ਲਈਏ ਸਬਜ਼ੀਆਂ। ਤੁਹਾਨੂੰ ਮਿਲਦੇ ਆ ਹੁਣ ਥੋੜੀ ਦੇਰ ਤੱਕ।
ਟੁੱਟ ਗਈ।
ਹੋਰ ਆਰੇ ਥੱਲੇ ਟੁੱਟ ਗਈ ਇਹ ਸਾਰੀ ਤੋੜੀ। ਅੰਦਰ ਇੱਟਾਂ ਲਾ ਕੇ ਖੜਾਈ ਵੀ। ਇਹ ਸਾਡੇ ਜਾਣ ਦਾ ਰਸਤਾ ਹੈ ਜਿਹੜਾ ਪਿੱਛੇ ਨੂੰ ਸਬਜ਼ੀਆਂ ਵੱਲ ਨੂੰ ਜਾਂਦਾ। ਇੱਥੇ ਆਏ ਕਿੰਨੀ ਇੱਕ ਮਿਰਚ ਤੇ ਉਹ ਚੜੇ ਹੋਏ ਆ ਕੀੜੇ। ਇੱਥੇ ਮੰਜੀ ਡਾ ਲੈਂਦੇ ਆ ਨਾ ਇੱਥੇ ਹਨਾ। ਇੱਥੇ ਹੁਣ ਚੀਰਦੇ ਆ ਸਬਜ਼ੀ ਨੂੰ, ਕੀੜੇ ਚੜੇ ਹੋਏ ਆ। ਧੋ ਲਈਏ ਪਹਿਲਾਂ।
ਹੋਰ
ਮੈਂ ਧੋ ਲਾਂ, ਧੋ ਕੇ ਰੱਖ ਦਿੰਦੀ ਆ।
ਇਹਨੇ ਪਾਣੀ ਨਿਕਲ ਜਾਂਦਾ ਫਿਰ।
ਅੱਜ ਪਹਿਲੀ ਵਾਰ ਬਣੂਗੀ ਚੌਲੇ ਫਲੀਆਂ। ਚੌਲੇ ਫਲੀਆਂ ਕਹਿੰਦੇ ਇਹਨਾਂ ਨੂੰ, ਚੌਲੇ।
ਗਰਮੀ ਚ ਪਹਿਲੀ ਵਾਰ।
ਹਾਂ, ਗਰਮੀ ਦੀ ਸੀਜ਼ਨ ਦੀ ਪਹਿਲੀ ਵਾਰ।
ਲੋ ਵੀ ਹਾਂ, ਉਹ ਦੇਖੋ ਕਿੰਨੇ ਕੁਝ।
ਹਾਏ ਕਿੰਨੇ ਕੀੜੇ, ਮੈਨੂੰ ਆ ਦੇਖ ਕੀੜੇ ਕਿੰਨੇ ਤੇ ਸਾਰੇ ਮੋਟੇ ਮੋਟੇ। ਇੱਧਰ ਦੇਖੋ ਧੁੱਪ ਚੁੱਲ੍ਹੇ ਤੇ ਖੜੀ ਹੈ ਹਜੇ। ਟਾਈਮ ਹੋਣ ਵਾਲਾ 4:30 ਦਾ, 4:30। ਹੁਣ ਅਸੀਂ ਲੱਗੇ ਹਾਂ ਸਬਜ਼ੀ ਚੀਰਨ।
ਟਾਈਮ ਤਾਂ
ਬਸ ਨਾਲ ਦੀ ਨਾਲ ਮੈਂ ਲਾ ਦੂੰਗੀ ਫਿਰ ਤੜਕਾ, ਕਿਉਂਕਿ ਅਸੀਂ ਹੁਣ ਗੁਰਦੁਆਰਾ ਸਾਹਿਬ ਸਾਜਰੇ ਜਾਇਆ ਕਰਾਂਗੇ।
ਅਸੀਂ ਪਾਠ ਕਰਦੇ ਹਾਂ ਹੁਣ ਉੱਥੇ।
ਅਸੀਂ ਹੁਣ ਉੱਥੇ ਪਾਠ ਕਰਿਆ ਕਰਾਂਗੇ, ਨਾਲੇ ਗੁਰਦੁਆਰੇ 'ਚ ਜੀਅ ਬਹੁਤ ਲੱਗਦਾ। ਹੁਣ ਬਸ ਹੁਣ ਜ਼ਿਆਦਾ ਟਾਈਮ ਉੱਥੇ ਹੀ ਕੱਢੇ ਕਰਨਾ, ਅੱਧਾ ਘੰਟਾ ਲਾਇਆ ਕਰਾਂਗੇ ਗੁਰਦੁਆਰਾ ਸਾਹਿਬ, ਉੱਥੇ ਜੀਅ ਬਾਹਲਾ ਲੱਗਦਾ ਨਾ।
ਸਾਜਰੇ ਕੰਮ ਨਿਬੇੜ ਕੇ ਵਗ ਜਾਂਦੀ ਅਸੀਂ। ਬਹੁਤ ਬਸ ਅਬੂ ਕਰ।
ਅੱਜ ਮੈਂ ਸਬਜ਼ੀ ਚੀਰਨੇ ਦੀ ਵੀਡੀਓ ਬਹੁਤ ਬਹੁਤ ਦਿਨਾਂ ਬਾਅਦ ਬਣਾਉਣ ਲੱਗੀ ਹਾਂ।
ਪਹਿਲਾਂ ਕਿਹਦੀ ਬਣਾਈ ਲਾਸਟ ਟਾਈਮ?
ਮੈਨੂੰ ਲੱਗਦਾ ਕਰੇਲੇ ਬਣਾਏ ਤੇ ਜਦ ਤੂੰ ਆਉਣਾ ਤਾਂ ਜਦ ਤੇ ਬਸ ਉਹਦੇ ਬਾਅਦ ਨਹੀਂ ਬਣਾਈ
ਕਰੇਲੇ ਬਣਾਉਣ ਨੂੰ ਜੀਅ ਨੀ ਕਰਦਾ, ਜੀਅ ਨੀ ਕਰਦਾ
ਹੈ ਨਾ ਖਾਣ ਨੂੰ ਜੀ ਕਰੇ ਨਾ
ਨਾ ਖਾਣ ਨੂੰ ਕਰੇ ਨਾ ਬਣਾਉਣ ਨੂੰ। ਇਹ ਤਾਂ ਤਲੇ ਜਾਂਦੇ ਨੇ ਨਾ। ਹੁਣ ਤਾਂ ਜੀ ਕਰਦਾ ਵੀ ਦਾਲਾਂ ਹੀ ਖਾ ਲਈਏ ਨਾ,
ਵੀ।
ਜਿਹੜੀ ਸਬਜ਼ੀ ਨਾਲ ਰੱਜ ਆ ਜੇ,
ਹਾਂ, ਤਰੀ ਵਾਲੀਆਂ।
ਤਰੀ ਵਾਲੀ ਜੀ ਆ। ਜਿਵੇਂ ਅੱਜ ਹੁਣ ਆ ਵੀ ਵਧੀਆ ਲੱਗੂਗੀ, ਬਹੁਤ ਦਿਨਾਂ ਬਾਅਦ ਬਣਾਈ ਆ।
ਇਹ ਦਿਨਾਂ ਬਾਅਦ ਨਹੀਂ, ਪਹਿਲੀ ਵਾਰ ਅੱਜ ਗਰਮੀਆਂ ਦੀ ਪਹਿਲੀ ਆ ਇਹ।
ਪਹਿਲੀ ਵਾਰ ਪਹਿਲੀ ਤੋੜੀ ਅੱਜ ਆ। ਹੁਣ ਤਾਂ ਬਸ ਤੀਏ ਦਿਨ ਉਤਰਨੇ ਕਰਨਗੀਆਂ, ਦੇਖਿਓ ਇਹ ਫਲੀਆਂ, ਚੌਲੇ ਫਲੀਆਂ। ਆਹ ਚੌਲੇ ਫਲੀਆਂ ਆਪਾਂ ਨੀ ਇਹਨਾਂ ਨੂੰ ਕਹਿੰਦੇ, ਆਪਾਂ ਤਾਂ ਇਹਨਾਂ ਨੂੰ ਲੋਬੀਆਂ ਕਹਿੰਦੇ ਆ।
ਹੋਰ ਹੋਰ
ਚੌਲੇ ਫਲੀਆਂ ਉਧਰ ਭਵਾਨੀਗੜ੍ਹ ਸਾਈਡ ਕਹਿੰਦੇ ਨੇ ਇਹਨੂੰ।
ਧੋ ਜੀ। ਹੁਣ ਲਾ ਲਈਏ ਸਬਜ਼ੀ ਨੂੰ ਤੜਕਾ ਫਟਾਫਟ, ਕਿਉਂਕਿ ਹਨੇਰੀ ਆ ਰਹੀ ਹੈ, ਹਵਾ ਚੜ ਰਹੀ ਹੈ, ਮੀਂਹ ਆਣੇ ਨੂੰ ਤਿਆਰ ਖੜਾ ਹੈ। ਦੇਖੋ ਬਾਹਰ ਪਿੱਛੇ ਇੱਧਰ ਬੱਦਲ ਹੈ, ਇੱਧਰ ਇੱਧਰ ਮੈਨੂੰ ਹੋ ਰਿਹਾ, ਇੱਧਰ ਇੱਧਰ ਹੋ ਰਿਹਾ ਬੱਦਲ, ਇੱਧਰ ਤੋਂ ਆ ਰਿਹਾ, ਪਟਿਆਲੇ ਪਟਿਆਲੇ ਕਿੰਨੀ ਤੋਂ ਆ ਰਿਹਾ ਹਨਾ।
ਇੱਧਰ ਵੀ ਕਾਲਾ ਹੀ ਕਾਲਾ ਹੋਇਆ ਪਿਆ ਬੱਦਲ ਦਾ। ਹੂੰ।
ਚੱਲ ਸਬਜ਼ੀ ਬਣ ਗਈ, ਰੋਟੀ ਤਾਂ ਅੰਦਰ ਵੀ ਬਣ ਜੂਗੀ ਜੇ ਨਾ ਬਣੀ, ਸਬਜ਼ੀ ਬਣ ਜਾਵੇ ਫਟਾਫਟ।
ਹੋਰ। ਹੂੰ।
ਤਾਂ ਹੀ ਸਮਾਨ ਸਾਰਾ ਇਕੱਠਾ ਫਟਾਫਟ ਪਾ ਲਿਆ ਮੈਂ।
ਹੋਰ।
ਲੋ ਜੀ, ਸਬਜ਼ੀ ਨੂੰ ਤੜਕਾ ਦਿਆ ਲਾ ਤੇ ਸਬਜ਼ੀ ਵਿੱਚ ਦੇਈ ਪਾ ਸਾਰੀ ਆਲੂ ਫਲੀਆਂ ਦੀ। ਹਵਾ ਚੱਲ ਰਹੀ ਹੈ। ਚਲ ਤੜਕਾ ਤਾਂ ਲਾ ਕੇ ਆਟਾ ਰਹਿ ਗਿਆ।
ਪਾਣੀ ਜਿਹੜਾ ਅੱਗ ਨੇ ਫੂਕਤਾ, ਹੁਣ ਹੋਰ ਪਾਣੀ ਪਊਗਾ ਚ ਅੱਧੀ ਥੋੜੀ ਜਿਹੀ ਬਸ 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 ਬਹੁਤ ਹੈ। ਫਿਰ ਸਬਜ਼ੀ ਨਹੀਂ ਥੱਲੇ ਲੱਗ ਜੂਗੀ, ਵੀ ਥੱਲੇ ਨਾ ਲੱਗੇ ਤਾਂ ਕਰਕੇ ਥੋੜਾ ਜਿਹਾ ਪਾਣੀ ਪਾਤਾ। ਲਓ ਜੀ, ਬਾਹਰ ਬੱਦਲ ਦੇਖੋ ਕਿੰਨਾ ਹੋ ਗਿਆ, ਵਧੀਆ ਮੀਂਹ ਪੈ ਜਾਵੇ। ਤੇ ਇਧਰੋਂ ਬੱਦਲ ਆ ਰਿਹਾ ਪਟਿਆਲੇ ਕਿਨੀ ਤੇ। ਇੱਧਰ ਪਪੀਤਾ ਦੇਖੋ ਸਾਡਾ ਕਿੱਡਾ ਹੋ ਗਿਆ। 1 2 ਪਪੀਤੇ ਵੀ ਲੱਗਣ ਲੱਗ ਗਏ। ਆ ਦੇਖੋ, ਆ ਦੇਖੋ ਕਿੱਡੇ ਕਿੱਡੇ ਪਪੀਤੇ ਲੱਗਣ ਲੱਗ ਗਏ। 1 2 3 4 5 6 7 ਉੱਪਰ ਵੀ ਲੱਗ ਰਹੇ ਨੇ, ਛੋਟੇ ਛੋਟੇ ਵੱਡੇ ਹੋਣ ਲੱਗ ਗਏ। ਇੱਧਰ ਤਾਂ ਦਿਖਾਉਂਦੀ ਹਾਂ, ਇਹ ਆ ਦੇਖੋ ਇੱਧਰ ਤਾਂ ਤਿੰਨ ਇਕੱਠੇ ਲੱਗ ਰਹੇ ਆ ਪਪੀਤੇ। ਇਹ ਦੇਖੋ, ਹੁਣ ਅਸੀਂ ਘਰ ਦੇ ਪਪੀਤੇ ਖਾਇਆ ਕਰਾਂਗੇ, ਮੁੱਲ ਨਹੀਂ ਲੈਂਦੇ। ਕਿਉਂ ਉੱਪਰ ਉੱਪਰ ਹੋਰ ਲੱਗ ਰਹੇ ਆ। ਇਹ ਨਾ ਪੇੜ ਉੱਪਰ ਵੱਧਦਾ ਜਾ ਰਿਹਾ। ਦੇਖੋ ਪੇੜ ਦੇਖੋ ਕਿੱਡਾ ਹੋ ਗਿਆ, ਛੋਟਾ ਜਿਹਾ ਕੰਧ ਦੇ ਉੱਪਰ ਦੀ ਚਲੇ ਗਿਆ। ਉੱਧਰ ਦੋ ਉੱਧਰ ਲੱਗੇ ਹੋਏ ਨੇ, ਉਹ ਵੀ ਵੱਡੇ ਹੋ ਰਹੇ ਨੇ, ਪਰ ਉਹਨਾਂ ਨੂੰ ਟਾਈਮ ਲੱਗ ਗਿਆ, ਇਹ ਛੇਤੀ ਹੋ ਗਿਆ। 12 13 ਪਪੀਤੇ ਲੱਗ ਰਹੇ ਆ, ਮੈਂ ਕਿਹਾ 12 13 ਲੱਗ ਰਹੇ ਆ ਪਪੀਤੇ।
ਹੈ ਪਪੀਤੇ।
ਹਾਂ, 12 13 ਪਪੀਤੇ ਲੱਗ ਰਹੇ ਨੇ ਥੱਲੇ।
ਹਾਂ, ਆਹ ਦੇਖ ਇੱਧਰ।
ਆ ਤਿੰਨ ਤਾਂ ਆ ਇਕੱਠੇ ਹੀ ਨੇ, ਆ ਦੇ 3 4 5 ਆ ਉੱਪਰ ਉੱਪਰ ਲੱਗਣੇ ਸ਼ੁਰੂ ਹੋ ਰਹੇ ਨੇ, ਕਿਉਂਕਿ ਇਹ ਵੱਧਦਾ ਜਾ ਰਿਹਾ, ਉੱਪਰ ਉੱਪਰ ਹੋਰ ਲੱਗ ਰਹੇ ਨੇ। ਥੱਲੇ ਹੀ 6 7 ਲੱਗ ਰਹੇ ਆ, 7 8।
ਨਾ ਆਹ ਵਧੀਆ ਰਿਹਾ, ਸੁੱਕ ਗਿਆ।
ਹੋਰ ਆ ਤਾਂ ਮੈਂ ਕਿਹਾ ਇੱਕ ਹੋਰ ਲੱਗਿਆ ਤੀ ਉੱਧਰ, ਦੋ ਦੋ ਇੱਧਰ ਲਾਏ ਤੀ, ਦੋ ਉੱਧਰ ਲਾਏ ਤੀ।
ਕਿਉਂਕਿ ਨਾ ਇੱਧਰ ਫੁੱਲਣਾ ਵੀ ਨਹੀਂ ਤਾਂ ਫਿਰ ਇਹ ਇੰਨਾ ਜਿੰਨਾ।
ਹਾਂ, ਇੱਧਰ ਵਾਲਾ ਤਾਂ ਇੱਕ ਟੁੱਟ ਗਿਆ, ਇੱਕ ਇਹ ਵੱਡਾ ਹੋ ਗਿਆ, ਦੇਖੋ ਕਿੱਡਾ ਹੋ ਗਿਆ, ਕੰਧ ਦੇ ਉੱਪਰ ਜਾ ਰਿਹਾ ਇਹ।
ਮੈਂ ਕਹਿੰਦਾ ਤਾਰ ਖੋਲਣੀ ਪਊਗੀ ਆ,
ਖੋਲਣੀ ਪਊਗੀ, ਇੱਥੇ ਕਿਹੜਾ ਹੁਣ ਕੱਪੜੇ ਟੰਗ ਹੋਣੇ ਆ।
ਕਿਉਂਕਿ ਆਹ ਦੇਖ ਪੱਤੇ ਉਰੇ ਤੱਕ ਤਾਂ ਪਹੁੰਚ ਗਏ।
ਹੋਰ ਉੱਪਰ ਜਾਊ ਹਜੇ ਤਾਂ।
ਹੋਰ ਲੈ ਆ ਤਾਂ ਉੱਪਰ ਜਿੰਨੇ ਲੱਗੀ ਜਾਂਦੇ ਨੇ ਉਹ ਤੋੜੀ ਜਾਂਦੇ, ਉੱਪਰ ਉੱਪਰ ਵਧੀ ਜਾਂਦਾ, ਉੱਪਰ ਲੱਗੀ ਜਾਂਦੇ ਨੇ।
ਹਾਂ ਚੱਲ ਵਧੀਆ, ਇੱਕ ਸਾਡੇ ਵਿਹੜੇ 'ਚ ਦਰਖਤ ਹੋ ਜਾਊਗਾ। ਦਰਖਤ ਮੈਨੂੰ ਬਹੁਤ ਪਸੰਦ ਹੈ, ਫਿਰ ਉਰੇ ਮੰਜੀ ਡਾ ਕੇ ਇਹਦੀ ਛਾਂ 'ਚ ਬੈਠ ਜਾ ਕਰਾਂਗੇ।
ਯਾਨੀ ਕਿ ਉਰੇ ਤੱਕ ਜੇ ਆਹ ਚੀਜ਼ ਆ ਜਿਹੜੀ ਜੇ ਉੱਪਰ ਵਗ ਗਈ, ਥੱਲੇ ਖਾਲੀ ਹੋ ਜਾਊਗਾ, ਲਖਣ ਨੂੰ ਉੱਪਰ ਉੱਪਰ ਰਹਿ ਜਾਊਗਾ।
ਹਾਂ ਨਾ,
ਜਿਵੇਂ ਹੁਣ ਝੁੰਬਰ ਜਿਹਾ ਪਾਇਆ ਵਾ।
ਘਰੇ ਵੀ ਆਪਾਂ ਦੇਖੋ ਘਰੇ ਫਰੂਟ ਕਿੰਨੇ ਸੋਹਣੇ ਲਾ ਸਕਦੇ ਆ ਹਨਾ।
ਹੋਰ
ਬਾਹਰ ਵੀ ਤਾਂ ਆਪਾਂ 70 80 ਦਾ ਇੰਨਾ ਅੱਡ, ਮਤਲਬ 70 80 ਦਾ ਕਿੱਲੋ ਆਉਂਦਾ ਏ ਸਾਰਾ।
ਇਹ ਤਾਂ ਨਿੱਗਰ ਵੀ ਬਹੁਤ ਹੁੰਦਾ ਏ, 2 ਕਿਲੋ ਦੇ ਘੱਟ ਨਹੀਂ।
ਹਾਂ, ਆਪਾਂ ਘਰੇ ਕਿੰਨੇ ਆਰਾਮ ਨਾਲ ਆਪਦੇ ਲਗਾ ਸਕਦੇ ਆ ਬੂਟੇ।
ਨਾ ਨਾ, 2 ਕਿਲੋ ਤੋਂ ਘੱਟ ਨਹੀਂ ਉਤਰਦਾ ਇਹ।
ਪਰ ਜਿਹਦੇ ਜਗ੍ਹਾ ਹੋਵੇ ਵਿਹੜੇ ਵੂਹੜੇ, ਉਹ ਤਾਂ ਲਗਾ ਸਕਦੇ ਆ ਹਨਾ ਫਿਰ ਜਗ੍ਹਾ।
ਨਾ ਇਹ ਇੰਨੀ ਜਗ੍ਹਾ ਘੇਰਦਾ ਹੀ ਨਹੀਂ ਹੈਗਾ, ਚਾਹੇ ਕੋਈ ਛੋਟੇ ਵਿਹੜੇ ਵਾਲਾ ਵੀ ਲਾ ਲਓ, ਇਹਨੂੰ ਤਾਂ ਉੱਪਰ ਨੂੰ ਜਾਣਾ ਏ।
ਅੱਛਾ ਅੱਛਾ।
ਇਹ ਕਿਹੜਾ ਦਰਖਤ ਬਣੂਗਾ ਵੀ ਜਿਹੜਾ ਸਾਰੇ ਵਿਹੜੇ 'ਚ ਫੈਲ ਰਹੂਗਾ।
ਹਾਂ। ਦੋ ਉੱਧਰ ਲਗਾਏ ਹੋਏ ਨੇ, ਉਹ ਟਾਈਮ ਲੈ ਗਏ, ਇਹ ਕਾਫੀ ਟਾਈਮ ਲਾ ਗਏ, ਲਾਏ ਇਕੱਠੇ ਹੀ ਸੀਗੇ। ਬਸ 5:15 ਹੋ ਗਏ, ਬੱਦਲ ਜਿਵੇਂ ਚੜ੍ਹ ਚੜ੍ਹ ਆ ਰਿਹਾ ਹੈ ਨਾ, ਸਾਨੂੰ ਡਰਾ ਰਿਹਾ ਵੀ ਅਸੀਂ ਗੁਰਦੁਆਰਾ ਸਾਹਿਬ ਜਾਈਏ ਜਾਂ ਜਾਈਏ ਨਾ ਜਾਈਏ, ਕਿਉਂਕਿ ਉੱਥੇ ਗੁਰਦੁਆਰਾ ਸਾਹਿਬ ਜਾਏ ਬਿਨਾਂ ਅਸੀਂ ਤਾਂ ਰਹਿ ਨਹੀਂ ਸਕਦੇ। ਨਾਲੇ ਕੱਲ੍ਹ ਤੋਂ ਹੀ ਹਜੇ ਅਸੀਂ ਪਾਠ ਕਰਨਾ ਸ਼ੁਰੂ ਕੀਤਾ ਏ, ਅੱਜ ਇਹ ਬੱਦਲ ਚੜ੍ਹ ਕੇ ਆ ਗਿਆ ਹਨਾ।
ਚੱਲ ਦੇਖਦੇ ਆ। ਬੱਦਲ ਊਂ ਤਾਂ ਇੱਕੋ ਲਖਤ ਤਾਂ ਨਹੀਂ ਆਉਂਦਾ ਹੈਗਾ, ਇਹ ਤਾਂ ਡਰਾਉਂਦਾ ਹੀ ਆ, ਡਰਾ ਕੇ ਚਲੇ ਜਾਂਦਾ ਹੈ।
ਮਿਰਚਾਂ ਕੱਲ ਭਰੀਆਂ ਤੀਆਂ, ਅੱਜ ਫੇਰ ਸੁੱਕਣਗੀਆਂ।
ਅੱਜ ਵੋਟਾਂ ਦਾ ਦਿਨ ਵੀ ਖਤਮ ਹੋ ਗਿਆ। ਮੈਂ ਵੋਟਾਂ ਦੀ ਸਵੇਰੇ ਪੇਮੈਂਟ ਦੀ ਵੀਡੀਓ ਪਾਈ ਸੀਗੀ, ਇਹ ਸ਼ਾਮ ਨੂੰ ਬਣ ਰਹੀ ਹੈ। ਜਿਹੜੀ ਬਾਹਰ ਅਸੀਂ ਸਬਜ਼ੀ ਭਾਜੀ ਵਗੈਰਾ ਤੋੜੀ ਹੈ, ਸ਼ਾਮ ਨੂੰ ਬਣ ਰਹੀ ਹੈ, ਤਾਂ ਕਰਕੇ।
ਆਹ ਅਮਰੂਦ ਨੂੰ ਕੀ ਹੋ ਗਿਆ?
ਅਮਰੂਦ ਸੁੱਕ ਗਿਆ।
ਪਤਾ ਨਹੀਂ।
ਲਓ ਜੀ, ਰੋਟੀ ਲਈ ਬਣਾ ਤੇ ਇੱਧਰ ਸਬਜ਼ੀ ਨਾ ਆ ਦੇਖੋ ਗਰਮ ਧਰੀ ਹੋਈ ਹੈ, ਕਿਉਂਕਿ ਮੈਂ ਆਪਣਾ ਦਹੀਂ ਪਾ ਲਿਆ ਤੇ ਮੈਂ ਅੱਧੀ ਰੋਟੀ ਖਾਊਂਗੀ, ਸਬਜ਼ੀ ਖਾਊਂਗੀ, ਆਲੂ ਨਹੀਂ ਖਾਂਦੀ, ਸਿਰਫ ਫਲੀਆਂ ਫਲੀਆਂ ਕੱਢ ਕੇ ਖਾਊਂਗੀ। ਰੋਟੀ ਅੰਦਰੇ ਬਣਾ ਲਈ ਕਿਉਂਕਿ ਬਾਹਰ ਮੀਂਹ ਆ ਗਿਆ ਤੀ। ਦੇਖੋ ਯੂਵੀ ਕਿੱਥੇ ਚੜਿਆ ਪਿਆ ਛਿੱਤਰ, ਉਹ ਦੇਖੋ ਨੀਚੇ ਉਹ ਖੇਡ ਰਿਹਾ, ਗੇਟ ਪਰ ਚੜਿਆ ਪਿਆ। ਹਨੇਰਾ ਹੋ ਗਿਆ ਬਾਹਰ। ਆਬੂ ਨੂੰ ਛੱਡਿਆ ਆ, ਭੱਜਿਆ ਆ। ਅੱਜ ਯੂਵੀ ਗੁਰਦੁਆਰਾ ਸਾਹਿਬ ਚ ਗਿਆ ਤਾਂ ਮੀਂਹ ਪੈਣ ਲੱਗ ਗਿਆ, ਫਿਰ ਉੱਥੇ ਭੋਗ ਵੰਡਣ ਲੱਗ ਗਿਆ। ਕਹਿੰਦਾ ਮੰਮਾ ਮੈਂ ਡੇਗ ਲੈ ਕੇ ਬਹਿ ਗਿਆ ਤਾਂ ਮੈਂ ਤੇ ਭੋਗ ਲੱਗ ਗਿਆ ਵੰਡਣ, ਹੈ ਨਾ, ਤਾਂ ਹੀ ਲੇਟ ਹੋ ਗਿਆ। ਯੂਵੀ ਲੱਗ ਗਿਆ ਟਿਊਸ਼ਨ ਤੇ 6:30 ਵਜੇ ਇਹਨੂੰ ਛੁੱਟੀ ਹੁੰਦੀ ਹੈ। ਕੱਲ੍ਹ ਤੋਂ ਇਹਦਾ ਸਮਰ ਕੈਂਪ ਸ਼ੁਰੂ 10:30 ਵਜੇ ਤੱਕ, 10:30 ਵਜੇ ਤੋਂ ਲੈ ਕੇ 12 ਵਜੇ ਤੱਕ। ਲੈ ਲਿਆ
ठीक है, good morning, welcome to my new vlog। तो गाइस आज मैं कुणाल को खिलवाने वाला हूँ गेम पीयूष के गेमिंग पीसी पे, वो भी स्टीयरिंग के साथ में।
ਗਲਾਸ।
पीयूष खेलते रहते ना, तो इसका मन भी करता है बेचारे ने आज तक एक बार भी नहीं खेला है स्टीयरिंग से गेम, तो आज खिलाएंगे।
ਲੋ ਜੀ, ਰੋਟੀ ਹੁਣ ਖਾ ਲਈ। ਸਭ ਤੋਂ ਪਹਿਲਾਂ ਮੈਂ ਪਹਿਲਾਂ ਖਾ ਲਈ ਸੀਗੀ।
तो फिलहाल पीयूष चश्मा लगा हुआ अपने गेमिंग पीसी पे, उसको बोलूँगा कुणाल को भी खिला, आज कुणाल खेलेगा, ठीक है बेटा?
ਤੇ ਹੁਣ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ।
कौन सी गाड़ी चलाओगे? कौन सी गाड़ी चलाओगे?
ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਵਲੌਗ 'ਚ।
आज कुणाल ही खेलेगा, और रुलाऊंगा तो रुला ही हुआ।